ਜਿਹੜੀ ਇਮਾਰਤ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਇਹ ਜਾਦੂ ਟੂਣੇ ਕਰਨ ਵਾਲਿਆਂ ਦੀ ਯੂਨੀਵਰਸਿਟੀ ਆ। ਪੂਰੀ ਦੁਨੀਆ ਦੇ ਵਿੱਚ ਸਿਰਫ ਇੱਕੋ ਇੱਕ ਯੂਨੀਵਰਸਿਟੀ ਆ, ਤਾਂਤਰਿਕਾਂ ਦੀ ਯੂਨੀਵਰਸਿਟੀ। ਸੈਂਕੜੇ ਸਾਲ ਹੋਣ ਤੋਂ ਬਾਅਦ ਤੁਹਾਨੂੰ ਅੱਜ ਵੀ ਇਹਦੇ ਆਲੇ ਦਾਲੇ ਕਈ ਤਾਂਤਰਿਕ ਬੈਠੇ ਮੰਤਰ ਸਿੱਧ ਕਰਦੇ ਮਿਲ ਜਾਣਗੇ। ਪੰਜ ਵਜੇ ਤੋਂ ਬਾਅਦ ਇੱਥੇ ਜਾਣਾ ਮਨ੍ਹਾ ਹੈ। ਇੱਕ ਰੌਚਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਇਸੇ ਇਮਾਰਤ ਦੇ ਨਮੂਨੇ ਤੋਂ ਹੀ ਦਿੱਲੀ ਦਾ ਸੰਸਦ ਬਣਿਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਹੈ ਕੋਈ ਹੋਰ ਜਿਹੜੀਆਂ ਇਹੋ ਜਿਹੀਆਂ ਦੁਰਲੱਭ ਚੀਜ਼ਾਂ ਨੂੰ ਲੱਭ ਕੇ ਲਿਆਉਂਦਾ ਹੋਵੇ? ਫਿਰ ਜਿਹੜਾ ਲੱਭ ਕੇ ਲਿਆਉਂਦਾ, ਉਹਦੇ ਲਈ ਸ਼ੇਅਰ ਮਾਰਨਾ ਤੁਹਾਡਾ ਫਰਜ਼ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਮੱਧ ਪ੍ਰਦੇਸ਼ ਦੇ ਮੁਰੈਨਾ ਜ਼ਿਲ੍ਹੇ ਦੇ ਵਿੱਚ ਆ, ਮਿਤਾਵਲੀ ਥਾਂ ਤੇ ਲੈ ਕੇ ਆ ਗਏ। ਮਿਤਾਵਲੀ ਪਿੰਡ ਆ। ਜਿਹੜੀ ਤਾਂ ਇਮਾਰਤ ਬਣੀ ਹੋਈ ਆ ਨਾ, ਉਹਨੂੰ ਵੇਖ ਕੇ ਹੀ ਦਿੱਲੀ ਦਾ ਸੰਸਦ ਭਵਨ ਬਣਿਆ ਸੀ। ਬਹੁਤ ਕਮਾਲ ਦੀ ਇਮਾਰਤ, ਚੌਂਸਠ ਜੋਗਨੀ ਜਾਂ ਚੌਂਹਠ ਜੋਗਨੀ ਮੰਦਿਰ ਕਿਹਾ ਜਾਂਦਾ ਵਾ। ਇਸ ਕਿਸਮ ਦੇ ਮੰਦਿਰ ਪੂਰੇ ਭਾਰਤ ਦੇ ਵਿੱਚ ਚਾਰ ਨੇ, ਦੋ ਉੜੀਸਾ ਦੇ ਵਿੱਚ ਤੇ ਦੋ ਮੱਧ ਪ੍ਰਦੇਸ਼ ਦੇ ਵਿੱਚ। ਆ ਸੌ ਫੁੱਟ ਦੀ ਚੜ੍ਹਾਈ ਚੜ੍ਹ ਕੇ ਸਖਤ ਪੱਥਰਾਂ ਵਿੱਚ ਦੀ ਹੁੰਦੇ ਹੋਏ ਰਾਹ ਬਣਿਆ ਹੋਇਆ ਵਾ ਟਰੈਕ। ਲੋਕ ਇੱਥੇ ਆਉਂਦੇ ਆ, ਇਹਨੂੰ ਹੈਰੀਟੇਜ ਦੇ ਤੌਰ ਤੇ ਜਾਣਿਆ ਜਾਂਦਾ ਵਾ। ਤਾਂ ਵਾਲੇ ਪਾਸੇ ਚੱਲਦੇ ਆ। ਇੱਥੇ ਲੈ ਕੇ ਕੌਣ ਆਇਆ ਆਪਾਂ ਨੂੰ? ਬਾਈ ਗੋਪੀ ਸਰਪੰਚ ਆਪਾਂ ਨੂੰ ਲੈ ਕੇ ਆਇਆ ਵਾ ਰਹਿਤਪੁਰੇ ਤੋਂ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਚੜ੍ਹਦੀ ਕਲਾ। ਤੇ ਨਾਲ ਮਾਮਾ ਜੀ ਨੇ ਅੰਗਰੇਜ਼ ਸਿੰਘ ਜੀ, ਇਹ ਲੈ ਕੇ ਆਇਆ, ਕਹਿੰਦੇ ਹਰਭੇਜ ਆ ਤੈਨੂੰ ਘੁਮਾ ਕੇ ਲੈ ਕੇ ਆਵਾਂ। ਲੰਮਾ ਸਮੇਂ ਦਾ ਪਲਾਨ ਸੀ। ਇਹ ਚੰਬਲ ਦੇ ਡਾਕੂਆਂ ਦਾ ਏਰੀਆ, ਉਹ ਏਰੀਆ ਆ ਗਿਆ ਇਧਰਲੇ ਪਾਸੇ ਮੁਰੈਨਾ ਪਿੰਡ ਗਵਾਲੀਅਰ ਤੋਂ ਆ ਚਾਲੀ ਕਿਲੋਮੀਟਰ ਹੋਊਗਾ ਇਹ ਗਾਲੀ, ਗਵਾਲੀਅਰ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ ਆਪਾਂ ਤਾਂ ਚੱਲਦੇ ਹਾਂ। ਬਹੁਤ ਖੂਬਸੂਰਤ ਆ, ਜਿਹਨੂੰ ਸੰਸਦ ਭਵਨ ਦੇਖ ਕੇ ਬਣਿਆ ਹੋਵੇ ਉਹ ਕਿੰਨੀ ਖੂਬਸੂਰਤ ਚੀਜ਼ ਹੋਊਗੀ। ਤਾਂ ਵਾਲੇ ਪਾਸੇ ਚੱਲਦੇ ਹਾਂ। ਕਾਫੀ ਆ ਪੌੜੀਆਂ ਪੱਥਰ ਦੀਆਂ ਹੀ ਬਣੀਆਂ ਹੋਈਆਂ ਆ, ਪਹਾੜਾਂ ਨੂੰ ਕੱਟ ਕੱਟ ਕੇ ਆ ਇਹੋ ਜਿਹੇ ਪੱਥਰ ਨਜ਼ਰ ਆਉਣਗੇ। ਕਾਫੀ ਉਚਾਈ ਦੇ ਉੱਤੇ ਆਪਾਂ ਜਾਣਾ ਵਾ। ਹਾਂ, ਇੱਧਰਲੇ ਪਾਸੇ ਗਰਮੀ ਵੀ ਬਹੁਤ ਹੋ ਗਈ ਆ। ਮਿਤਾਵਲੀ ਨਾਂ ਦਾ ਸਥਾਨ ਆ ਇਹ, ਤੇ ਇੱਥੇ ਇਸ ਨੂੰ ਕਹਿ ਸਕਦੇ ਹਾਂ ਕਿ ਤਾਂਤਰਿਕ ਵਿੱਦਿਆ ਦੀ ਯੂਨੀਵਰਸਿਟੀ ਰਿਹਾ ਇਹ ਸਥਾਨ। ਇੱਥੇ ਕਿਹਾ ਜਾਂਦਾ ਵੀ ਪੰਜ ਵਜੇ ਤੋਂ ਬਾਅਦ ਆਉਣਾ ਮਨਾ ਵਾ। ਠੀਕ ਹੈ ਕਿ ਰਾਹ ਸੁਣਨਾ ਉਸ ਤਰੀਕੇ ਹੋ ਸਕਦਾ, ਕਦੇ ਭੂਤਾਂ ਪ੍ਰੇਤਾਂ ਵਾਲਾ ਕੰਮ ਕੋਈ ਨਹੀਂਗਾ, ਪਰ ਲੋਕ ਡਰਾਉਂਦੇ ਬਹੁਤ ਆ ਵੀ ਇੱਥੇ ਭੂਤਾਂ ਵਾ, ਫਲਾਨਾ ਵਾ। ਇੱਥੇ ਹਜੇ ਵੀ ਤਾਂਤਰਿਕ ਕਈ ਵਾਰੀ ਥਾਂ ਨਾ ਗੁਫਾਵਾਂ ਦੇ ਵਿੱਚ ਤਪੱਸਿਆ ਕਰਦੇ, ਤੁਹਾਨੂੰ ਆਮ ਤੌਰ ਤੇ ਯੰਤਰ ਮੰਤਰ ਕਰਦੇ ਅਕਸਰ ਦਿਸ ਜਾਣਗੇ। ਚੱਲ ਗਏ ਤਾਂ ਕਾਫੀ ਚੜ੍ਹਾਈ ਚੜ੍ਹ ਕੇ ਕਾਫੀ ਉੱਤੇ ਆ ਚੁੱਕੇ ਆ। ਗਰਮੀ ਬਹੁਤ ਜ਼ਿਆਦਾ ਹੋ ਗਈ। ਲਗਭਗ ਆਪਾਂ ਆਪਦੀ ਮੰਜ਼ਿਲ ਨੂੰ ਸਰ ਕਰ ਲਿਆ। ਅਗਲੇ ਪਾਸੇ ਹੁਣ ਅੰਦਰੋਂ ਜਾ ਕੇ ਦੇਖਦੇ ਆ। ਇਹ ਇੱਕ ਉੱਚੀ ਪਹਾੜੀ ਤੇ ਬਣੀ ਹੋਈ ਸਥਾਨ ਆ, ਜਿਹਨੂੰ ਚੌਂਹਠ ਜੋਗਨੀ ਜਾਂ chausat yogni ਮੰਦਿਰ ਆਖਦੇ ਆ। ਸਾਰਾ ਪੱਥਰ ਦਾ ਬਣਿਆ ਹੋਇਆ ਵਾ, ਕੋਈ ਚੂਨਾ ਨਹੀਂ ਵਰਤਿਆ ਗਿਆ। ਇੰਟਰਲੋਕਿੰਗ ਸਿਸਟਮ ਦੇ ਨਾਲ ਇਹ ਬਣਿਆ ਹੋਇਆ ਵਾ ਸਾਰਾ।
ਆਜੋ ਅੰਦਰਲੇ ਪਾਸੇ ਚੱਲਦੇ ਹਾਂ। ਆ ਅੰਦਰ ਦਾ ਰਸਤਾ ਵਾ, ਇੱਥੇ ਗੇਟ ਲੱਗਿਆ ਹੋਇਆ ਵਾ ਨਾ। ਆਓ ਚੱਲ ਗਏ ਅੰਦਰਲੇ ਪਾਸੇ। ਆਜੋ ਅੰਦਰਲੇ ਪਾਸੇ ਚੱਲ ਗਏ। ਪੌੜੀਆਂ ਦੇ ਸਟੈਪ ਆਮ ਘਰਾਂ 'ਚ ਵਰਤੇ ਗਏ ਸਟੈਪਾਂ ਦੇ ਨਾਲੋਂ ਵੱਡੇ ਆ। ਆਓ ਇੱਧਰ ਚੱਪਲਾਂ ਜੁੱਤੀਆਂ ਉਤਾਰ ਕੇ ਆਪਾਂ ਅੰਦਰਲੇ ਪਾਸੇ ਨੂੰ ਜਾਵਾਂਗੇ। ਆਹ ਦਰਵਾਜ਼ਾ ਤਾਂ ਬਾਅਦ ਦਾ ਲੱਗਿਆ ਲੱਗਦਾ। ਸਾਰੀ ਪੱਥਰਾਂ ਦੇ ਨਾਲ ਨਿਰਮਿਤ ਕਹਿ ਸਕਦੇ ਕਿ ਬਣੀ ਹੋਈ ਇਮਾਰਤ ਆ। ਆਹ ਦੇਖੋ, ਕੋਈ ਚੂਨਾ ਨਹੀਂ ਵਰਤਿਆ ਗਿਆ, ਇੰਟਰਲੋਕਿੰਗ ਸਿਸਟਮ ਦੇ ਨਾਲ ਪੱਥਰ ਦੇ ਉੱਤੇ ਪੱਥਰ ਰੱਖ ਕੇ ਇਹਨੂੰ ਟਿਕਾ ਕੇ ਬਣਾਇਆ ਗਿਆ ਵਾ। ਇਸ ਸਥਾਨ ਨੂੰ ਦੇਖ ਕੇ ਦਿੱਲੀ ਦੇ ਵਿੱਚ ਸੰਸਦ ਭਵਨ ਬਣਿਆ ਸੀਗਾ। ਆਹ ਗੋਲ ਇਮਾਰਤ ਤੁਸੀਂ ਵੇਖ ਰਹੇ ਹੋਗੇ, ਚਾਰੇ ਪਾਸੇ ਤੁਹਾਨੂੰ ਦਿਸ ਜੂਗੀ। ਇਹਨੂੰ ਵੇਖ ਕੇ ਹੀ ਬਣਿਆ ਸੀ। ਮੇਨ ਮੰਦਿਰ ਇਹਦੇ ਵਿੱਚ ਆ ਜਿੱਥੇ ਸ਼ਿਵਲਿੰਗ ਸਥਾਪਿਤ ਆ। ਤੇ ਅੱਜ ਦਿਖਾ ਦਿਆਂ ਇਸ ਬਣਿਆ ਕਦੋਂ ਸੀ। ਤੇਰਾਂ ਸੌ ਤੇਈ ਈਸਵੀ ਦੇ ਵਿੱਚ ਦੇਵਪਾਲ ਹੋਏ ਨੇ, ਉਹਨਾਂ ਉਸ ਰਾਜੇ ਨੇ ਇਸ ਦਾ ਨਿਰਮਾਣ ਕੀਤਾ ਸੀਗਾ। ਆ ਚਾਰੇ ਪਾਸੇ ਇੱਧਰ ਕਮਰੇ ਨਜ਼ਰ ਆ ਜਾਣਗੇ ਗੋਪੀ, ਪਰ ਇੱਧਰ ਮਾੜਾ ਜਿਹਾ ਘੁਮਾਉਂਦੇ ਤੁਰੇ ਸੀ, ਦਿਖਾਉਂਦੇ ਤੁਰੇ ਜਾਓ ਵੀ ਕਿਸ ਹਿਸਾਬ ਕਿਤਾਬ ਦਾ ਇਹ ਬਣਿਆ ਹੋਇਆ ਵਾ, ਸਥਾਨ ਤੁਹਾਨੂੰ ਨਜ਼ਰ ਆ ਜਾਊਗਾ। ਤੇ ਚੌਂਸਠ ਜੋ ਚੌਂਹਠ ਜੋਗਨੀ ਮੰਦਿਰ ਇਹਨੂੰ ਕਿਹਾ ਜਾਂਦਾ ਵਾ। ਇਹਦੇ ਵਿੱਚ ਚੌਂਹਠ ਕਮਰੇ ਆ, ਇਸ ਤਰੀਕੇ ਦੇ ਨਾ ਗੋਲਕਾਰ ਦੇ ਵਿੱਚ ਚੌਂਹਠ ਕਮਰੇ ਬਣੇ ਹੋਏ ਆ। ਤੇ ਸੌ ਫੁੱਟ ਆਪਾਂ ਉੱਤੇ ਚੜ੍ਹ ਕੇ ਆਏ ਆ ਮਤਲਬ ਪਹਾੜੀ ਦੇ ਉੱਤੋਂ। ਤੇ ਜਿੰਨਾ ਇਹਨਾਂ ਦੇ ਵਿੱਚ ਖੰਭੇ ਆ, ਇੱਕ ਸੌ ਇੱਕ ਖੰਭਾ ਵਰਤ, ਜਿਹੜਾ ਕਮਰਿਆਂ ਦੇ ਸਾਹਮਣੇ ਖੰਭੇ ਨਜ਼ਰ ਆ ਰਹੇ ਤੁਹਾਨੂੰ, ਇਹ ਇੱਕ ਸੌ ਇੱਕ ਖੰਭੇ ਆ। ਆਹ ਦੇਖੋ ਕਿਹੜਾ ਕਮਾਲ ਦਾ ਦ੍ਰਿਸ਼, ਕਲਾਕਾਰੀ ਬਹੁਤ ਕਮਾਲ ਦੀ ਸੀ। ਸਾਰੇ ਦੇ ਡਿਜ਼ਾਈਨ ਸੇਮ ਪਾਇਆ ਗਿਆ ਵਾ, ਜੋ ਪੈਟਰਨ ਆ। ਆਹ ਦੇਖੋ ਟੁਕੜੀਦਾਰ ਕਿਸ ਤਰੀਕੇ ਦੇ ਨਾਲ, ਉਦੋਂ ਕੋਈ ਗ੍ਰਾਈਂਡਰ ਨਹੀਂ ਸੀ ਹੁੰਦਾ, ਕੁਛ ਨਹੀਂ ਸੀ ਹੁੰਦਾ, ਤਾਂ ਇਸ ਤਰੀਕੇ ਨੂੰ ਉਸ ਤਰੀਕੇ ਨਾਲ ਬਣਾਇਆ ਗਿਆ ਵਾ। ਪੱਥਰ ਦੇ ਉੱਤੇ ਪੱਥਰ ਰੱਖ ਕੇ ਇਹਨੂੰ ਚਾਰੇ ਪਾਸੋਂ ਇਹ ਤੇ ਇਹਦੇ ਅੰਦਰਲੇ ਪਾਸੇ ਇੱਧਰ ਦੀ ਆਹਾ, ਇਹ ਵੀ ਹੂਬਹੂ ਉਸੇ ਤਰੀਕੇ ਦਾ। ਉਹ ਸਿੰਗਲ ਪਿਲਰਾਂ ਵਾਲਾ ਸੀ, ਇਹ ਡਬਲ ਪੋਰਸ਼ਨ ਦੇ ਵਿੱਚ ਬਣਾਇਆ ਗਿਆ ਵਾ। ਆ ਰਿਹਾ ਤੁਹਾਡੀਆਂ ਅੱਖਾਂ ਸਾਹਮਣੇ ਨਮੂਨਾ ਆ ਗਿਆ ਹੋਊਗਾ ਵੀ ਕਿਵੇਂ ਸੰਸਦ ਭਵਨ ਇਹਨੂੰ ਦੇਖ ਕੇ ਬਣਿਆ ਸੀ। ਇਹ ਮੱਧ ਪ੍ਰਦੇਸ਼ ਗਵਾਲੀਅਰ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਆ। ਚਾਰੇ ਪਾਸੇ ਤੁਹਾਨੂੰ ਪੱਥਰ ਹੀ ਪੱਥਰ ਨਜ਼ਰ ਆਊਗਾ। ਇਹ ਤਾਂਤਰਿਕਾਂ ਦੀ ਯੂਨੀਵਰਸਿਟੀ ਕਿਹਾ ਜਾਂਦਾ ਸੀਗਾ। ਇਹ ਕਿਹਾ ਜਾਂਦਾ ਅਮਾਵਸ ਤੇ ਪੁੰਨਿਆ ਦੀ ਰਾਤ ਨੂੰ ਤਾਂਤਰਿਕ ਆ ਕੇ ਆਪਦੇ ਜਾਦੂ ਟੂਣੇ ਕਰਦੇ ਸੀਗੇ। ਇੱਕ ਇੱਥੋਂ ਦਾ ਡਰੇਨੇਜ ਸਿਸਟਮ ਕਹਿ ਸਕਦੇ ਹਾਂ ਕਿ ਪਾਣੀ ਦੀ ਨਿਕਾਸੀ ਦਾ ਵੀ ਬਹੁਤ ਪ੍ਰਬੰਧ, ਮੀਂਹ ਕਣੀ ਆਉਂਦਾ ਸੀ ਤਾਂ ਪਾਣੀ ਦੀ ਨਿਕਾਸੀ ਦੇ ਲਈ ਆਹ ਥਾਂ ਇੱਥੋਂ ਪਾਣੀ ਬਾਹਰ ਨਿਕਲ ਜਾਂਦਾ ਸੀ, ਮਤਲਬ ਪਾਣੀ ਦੀ ਨਿਕਾਸੀ ਦਾ ਵੀ ਪੂਰਾ ਪ੍ਰਬੰਧ ਰੱਖਿਆ ਗਿਆ ਸੀਗਾ ਉਹਨਾਂ ਜ਼ਮਾਨਿਆਂ ਦੇ ਵਿੱਚ। ਤੇਰਾਂ ਸੌ ਇੱਕੀ ਦੀ ਗੱਲ ਆ ਵੀ ਆਹ ਵੀ ਅੱਡ ਅੱਡ ਪੈਟਰਨ, ਇੱਕ ਪੱਥਰ ਦਾ ਪੀਸ ਆ, ਫਿਰ ਸੈਕੰਡ, ਫਿਰ ਥਰਡ, ਫਿਰ ਫੋਰਥ, ਫਿਰ ਫਿਫਥ, ਫਿਰ ਛੇਵਾਂ, ਸਿਕਸਥ, ਮਤਲਬ ਇੱਦਾਂ ਕਰਕੇ ਮਤਲਬ ਛੇ ਪੋਰਸ਼ਨ ਅੱਡ ਅੱਡ। ਪਹਿਲਾਂ ਤਾਂ ਇੱਕ ਪਲੇਟਫਾਰਮ ਬਣਾਇਆ ਗਿਆ, ਪਲੇਟਫਾਰਮ ਬਣਾਉਣ ਤੋਂ ਬਾਅਦ ਫਿਰ ਮਤਲਬ ਇਸ ਚੀਜ਼ ਨੂੰ ਪਹਾੜੀ ਦੇ ਉੱਤੇ ਰੱਖ ਕੇ ਚਾਰੇ ਪਾਸੋਂ ਘੁਮਾ ਕੇ ਵਰਗ ਗੋਲ ਆਕਾਰ ਦੇ ਵਿੱਚ ਬਣਾਇਆ ਗਿਆ ਸੀਗਾ। ਇਹ ਚੌਂਹਠ ਜੋਗਣੀ ਮੰਦਿਰ ਆ।
ਆ ਜਿਹੜੇ ਸੈਕੰਡ ਆ ਦੇਖੋ ਇੱਧਰਲੇ ਪਾਸੇ ਸ਼ਿਵਲਿੰਗ, ਹਰ ਇਹ ਚੌਂਹਠ ਕਮਰਿਆਂ ਦੇ ਵਿੱਚ chausat yogni ਇਸੇ ਕਰਕੇ ਕਹਿੰਦੇ ਆ, ਹਰ ਥਾਂ ਦੇ ਵਿੱਚ ਇੱਕ ਇੱਕ ਸ਼ਿਵਲਿੰਗ ਸਥਾਪਿਤ ਕੀਤਾ ਹੈਗਾ ਵਾ। ਕੁਝ ਥਾਵਾਂ ਤੇ ਸ਼ਿਵਲਿੰਗ ਹਜੇ ਹੈਗੇ ਆ। ਇੱਥੇ ਆ ਹਵਨ ਕਰਨ ਵਾਸਤੇ ਕਿਸੇ ਨੇ ਕੁਛ ਕੀਤਾ ਹੈਗਾ। ਤੇ ਆ ਜਿਹੜੀ ਛੱਤ ਆ, ਸਲੇਟਾਂ ਪਾਈਆਂ ਹੋਈਆਂ ਪੱਥਰ ਦੀਆਂ, ਇਹ ਨਜ਼ਰ ਆ ਜਾਣਗੀਆਂ। ਇਹ ਆਪਾਂ ਉਤਲੇ ਪਾਸੇ ਘੁੰਮ ਰਹੇ ਆ, ਇੱਧਰਲੇ ਪਾਸੇ ਕਿਸੇ ਸ਼ਾ ਦੇਖੋ, ਇੱਧਰ ਵੀ ਦੇਖੋਗੇ ਤਾਂ ਇੱਥੇ ਵੀ ਸ਼ਿਵਲਿੰਗ ਸਥਾਪਿਤ ਕੀਤਾ ਹੋਇਆ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆ ਜਾਊਗਾ। ਇੱਥੇ ਵੀ ਸ਼ਿਵਲਿੰਗ ਹੈਗਾ। ਇਦਾਂ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਹੈ ਨਹੀਂ ਗੇ, ਤੇ ਜਿੱਥੇ ਹੈ ਨਹੀਂ ਗੇ ਉੱਥੇ ਆਮ ਸਧਾਰਨ ਪੱਥਰ ਰੱਖ ਦਿੱਤਾ ਗਿਆ ਵਾ, ਸ਼ਾਇਦ ਉਸ ਥਾਂ ਦੀ ਘਾਟ ਨੂੰ ਸ਼ਿਵਲਿੰਗ ਹਟਾਉਣ ਤੋਂ ਬਾਅਦ ਉਸ ਥਾਂ ਨੂੰ ਪੂਰਾ ਕਰਨ ਦੇ ਲਈ। ਤੇ ਦੇਖੋ ਉਸ ਰੂਪ ਨੂੰ ਸਥਾਪਿਤ ਕੀਤਾ ਗਿਆ ਵਾ। ਤੇ ਤਕਰੀਬਨ ਮੇਰਾ ਕੱਦ ਛੇ ਫੁੱਟ ਆ, ਪੰਜ ਦਸ ਆ, ਤਾਂ ਤਕਰੀਬਨ ਛੇ ਫੁੱਟ ਦੀ ਮਤਲਬ ਇੱਥੋਂ ਕਹਿ ਸਕਦੇ ਆ ਆਪਾਂ ਇਸ ਉਚਾਈ ਦੇ ਉੱਤੇ ਬਣਿਆ ਹੋਇਆ ਵਾ। ਤੇ ਬਾਹਰਲੇ ਪਾਸੇ ਉਧਰ ਫਿਰ ਦਿਖਾ ਦਿਓ, ਉਹ ਆਪਣਾ ਆ ਗਿਆ ਅੰਦਰ ਜਿਹੜਾ ਮੇਨ ਪ੍ਰਮੁੱਖ ਮੰਦਿਰ ਆ, ਤੇ ਉਸ ਪਾਸੇ ਵੱਲ ਵੀ ਆਪਾਂ ਚੱਲਾਂਗੇ ਤੇ ਉਹ ਵੀ ਦੇਖਾਂਗੇ। ਦੇਖੋ ਕਿੰਨੀ ਖੂਬਸੂਰਤੀ ਹੈ, ਕਿੰਨਾ ਕਮਾਲ ਦਾ ਆਰਟ ਸੀਗਾ ਯਾਰ, ਜਿਸ ਮੰਦਿਰ ਨੂੰ ਦੇਖ ਕੇ ਦਿੱਲੀ ਦਾ ਸੰਸਦ ਭਵਨ ਬਣਿਆ। ਸੰਸਦ ਭਵਨ ਉੱਨੀ ਸੌ ਇੱਕੀ ਦੇ ਵਿੱਚ ਬਣਿਆ ਸੀਗਾ, ਤੇ ਉਹਦੀ ਵੀ ਆਪਾਂ ਗੱਲਬਾਤ ਕਰਦੇ ਆਂ। ਫਿਰ ਆਪਾਂ ਮਾੜਾ ਜਿਹਾ ਉਹ ਮੇਨ ਮੰਦਿਰ ਵੱਲ ਵੀ ਜਾ ਆਈਏ। ਤੇ ਆਹ ਇੱਧਰਲੇ ਪਾਸੇ ਗੋਲ ਚ ਆਕਾਰ ਦੇ ਵਿੱਚ ਮੇਨ ਮੰਦਿਰ ਆ, ਗੋਲਾਕਾਰ ਦੇ ਵਿੱਚ। ਆਜੋ ਇੱਧਰਲੇ ਪਾਸੇ ਵੀ ਚੱਲ ਗਏ। ਜਿਵੇਂ ਉਹ ਸਿੰਗਲ ਸਿੰਗਲ ਪਿੱਲਰ ਸੀਗੇ, ਇੱਥੇ ਥੋੜ੍ਹੀ ਜਿਹੀ ਫਰਕ ਆ, ਇੱਥੇ ਡਬਲ ਡਬਲ ਖੰਭੇ ਲੱਗੇ ਹੋਏ ਨੇ, ਪਿੱਲਰ ਲੱਗੇ ਹੋਏ ਨੇ, ਆ ਤੁਸੀਂ ਦੇਖ ਸਕਦੇ ਹੋ। ਇਦੋਂ ਗਾਂਹ ਫਿਰ ਫਿਰ ਹੋਰ ਪਿੱਲਰ, ਮਤਲਬ ਜ਼ਿਆਦਾਤਰ ਢਾਂਚਾ ਪਿੱਲਰਾਂ ਤੇ ਖੜਾ ਵਾ, ਮਤਲਬ ਕਿਉਂਕਿ ਜਿਹੜੇ ਆਹ ਸਲੇਟਾਂ ਪਾਈਆਂ ਗਈਆਂ ਉੱਤੇ, ਉਹਨਾਂ ਨੂੰ ਟਿਕਾਉਣ ਦੇ ਲਈ ਆ ਪਿੱਲਰਾਂ ਦਾ ਸਹਾਰਾ ਲਿਆ ਗਿਆ ਵਾ। ਮੇਨ ਸ਼ਿਵਲਿੰਗ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੋਲ ਆਕਾਰ ਦੇ ਵਿੱਚ ਹਨਾ। ਇੱਧਰਲੇ ਪਾਸੇ ਦਿਖਾ ਦੀ ਕੁੱਪੀ ਵੀ ਇੱਦਾਂ ਦਿਖਾਈ ਦਿੰਦੇ ਆਓ, ਇਹ ਸਾਰਾ ਗੋਲ ਆਕਾਰ ਦੇ ਵਿੱਚ ਆ, ਕੋਈ ਚੂਨਾ ਵੀ ਨਹੀਂ ਵਰਤਿਆ ਗਿਆ, ਬਸ ਸਦੀਆਂ ਹੋ ਗਈਆਂ ਇਹਨੂੰ ਇਸੇ ਤਰੀਕੇ ਦੇ ਨਾਲ ਹੀ ਇਹ ਖੜਾ ਵਾ। ਬਹੁਤ ਸਾਰੇ ਤਾਂ ਵਨ ਪੀਸ ਨੇ ਵੀ ਵਨ ਪੀਸ ਵਰਤੇ ਗਏ ਨੇ। ਇਹਦਾ ਇੱਕ ਹੋਰ ਪੈਟਰਨ ਆ, ਆ ਦੇਖੋ ਇੱਥੇ ਆਹ ਇਸ ਖੰਭ ਕਿਸਮ ਦਾ ਖੰਭਾ ਲੱਗਿਆ ਵਾ, ਉਦੋਂ ਬਾਅਦ ਚ ਇੱਕ ਸਲੇਟ ਲਾਈ ਗਈ ਆ। ਮਤਲਬ ਡਿਜ਼ਾਈਨਿੰਗ ਦਾ ਵੀ ਪੂਰਾ ਕੰਮ ਕੀਤਾ ਗਿਆ ਸੀ, ਜਿੰਨਾ ਵੇਲਿਆਂ ਦੇ ਵਿੱਚ ਕੋਈ ਗ੍ਰਾਈਂਡਰ ਵਗੈਰਾ ਕੁਛ ਇਹੋ ਜਿਹੀਆਂ ਸਾਧਨ ਨਹੀਂ ਹੁੰਦੇ ਸੀਗੇ, ਉਹ ਸਾਰੇ ਇੱਥੇ ਦਿਖਾਏ ਗਏ, ਮਤਲਬ ਉਸ ਹਿਸਾਬ ਦਾ ਬਣਾਇਆ ਗਿਆ ਵਾ। ਤੇਰਾਂ ਸੌ ਇੱਕੀ ਦੀ ਗੱਲ ਆ ਜਦੋਂ ਇਹ ਚੀਜ਼ ਦੇਵਪਾਲ ਜੀ ਨੇ ਇਸ ਚੀਜ਼ ਦਾ ਨਿਰਮਾਣ ਕੀਤਾ ਸੀਗਾ, ਕਹਿ ਸਕਦੇ ਹਾਂ ਕਿ ਤਾਂਤਰਿਕਾਂ ਦੀ ਯੂਨੀਵਰਸਿਟੀ ਦਾ ਨਿਰਮਾਣ ਕੀਤਾ ਸੀ। ਇਹਦੇ ਵਿੱਚ ਜੋ ਭਾਰਤ ਦਾ ਸੰਸਦ ਭਵਨ ਸੀ ਜੋ ਪੁਰਾਣਾ, ਹੁਣ ਤੱਕ ਨਵਾਂ ਬਣ ਗਿਆ ਹਨਾ, ਪਤਾ ਨਹੀਂ ਕੀ ਨਾਂ ਧਰਿਆ ਉਹਦਾ, ਤਾਂ ਉੱਨੀ ਸੌ ਇੱਕੀ ਦੇ ਵਿੱਚ ਜਿਹੜਾ ਨਿਰਮਾਣ ਹੋਇਆ ਸੀ ਉਸ ਸੰਸਦ ਭਵਨ ਦਾ, ਇਹਨੂੰ ਦੇਖ ਕੇ ਹੋਇਆ ਸੀਗਾ। ਕਲਕੱਤੇ ਤੋਂ ਬਾਅਦ ਜੋ ਦਿੱਲੀ ਨੂੰ ਰਾਜਧਾਨੀ ਬਣਾਇਆ ਸੀ ਅੰਗਰੇਜ਼ ਤਬਦੀਲ ਕੀਤਾ ਸੀ, ਤਾਂ ਉਦੋਂ ਦਿੱਲੀ 'ਚ ਇਹਨੂੰ ਵੇਖ ਕੇ ਹੀ ਨਮੂਨਾ ਘੜਿਆ ਗਿਆ ਸੀਗਾ। ਬੇਕਰ ਤੇ ਲੂਇਟਸ ਲਿਊਂਟੀਅਸ ਨਾਂ ਦੇ ਮਤਲਬ ਕਹਿ ਆਰਕੀਟੈਕਟ ਸੀਗੇ, ਨਕਸ਼ਾ ਨਵੀਸ ਸੀ, ਜਿਨ੍ਹਾਂ ਨੇ ਉਸ ਚੀਜ਼ ਦਾ ਨਿਰਮਾਣ ਕੀਤਾ ਸੀ। ਉਹ ਸੰਸਦ ਭਵਨ ਦੇ ਵਿੱਚ ਇੱਕ ਸੌ ਚੌਂਹਠ ਖੰਭੇ ਤੇ ਇੱਕ ਸੌ ਚੁਤਾਲੀ ਖੰਭੇ ਤੇ ਤਿੰਨ ਸੌ ਚੌਂਹਠ ਕਮਰੇ ਸੀਗੇ ਤੇ ਵਿਚਕਾਰ ਵੱਡਾ ਹਾਲ ਸੀ। ਤੇ ਇੱਥੇ ਚੌਂਹਠ ਕਮਰੇ ਆ ਤੇ ਇੱਕ ਸੌ ਇੱਕ ਖੰਭੇ ਆ ਤੇ ਵਿਚਕਾਰ ਉਹ ਸਾਹਮਣੇ ਤੁਹਾਨੂੰ ਉਧਰਲੇ ਪਾਸੇ ਗਰਭ ਗ੍ਰਹਿ ਦਿਸ ਹੀ ਰਿਹਾ ਹੋਊਗਾ, ਹਨਾ। ਇਹ ਖਾਸੀਅਤ ਇਸ ਮੰਦਿਰ ਦੀ। ਇੱਕ ਬਾਹਰਲੇ ਪਾਸੇ ਨਿੱਕਾ ਜਿਹਾ ਮੰਦਿਰ ਹੋਰ ਵੀ ਬਣਿਆ ਹੋਇਆ ਵਾ, ਉਹ ਵੀ ਮਾੜਾ ਜਿਹਾ ਦਿਖਾ ਦਿਓ। ਉਹ ਦੱਸਿਆ ਜਾਂਦਾ ਵਾ ਵੀ ਜੇ ਤੁਸੀਂ ਉੱਥੇ ਮੱਥਾ ਨਹੀਂ ਟੇਕਦੇ ਤਾਂ ਤੁਹਾਡੀ ਯਾਤਰਾ ਸੰਪੂਰਨ ਨਹੀਂ ਹੁੰਦੀ, ਅਜਿਹਾ ਮੰਨਣਾ ਵਾ ਮਤਲਬ ਇੱਥੋਂ ਦੇ ਆਮ ਲੋਕਾਂ ਦਾ। ਉਹ ਸਾਹਮਣੇ ਮੰਦਿਰ ਨਜ਼ਰ ਆ ਜਾਊਗਾ, ਉਹ ਸਾਹਮਣੇ ਨਿੱਕਾ ਜਿਹਾ ਮੰਦਿਰ, ਤੇ ਉੱਥੇ ਵੀ ਮਤਲਬ ਇਸ ਤਰੀਕੇ ਦਾ ਬਣਿਆ ਹੋਇਆ ਵਾ ਛੋਟਾ ਜਿਹਾ, ਉਹਦੇ ਵਿੱਚ ਵੀ ਸ਼ਿਵਲਿੰਗ ਸਥਾਪਿਤ ਆ ਦੱਸਿਆ ਜਾਂਦਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ। ਕਾਫੀ ਉਚਾਈ ਦੇ ਉੱਤੇ ਮਿਤਾਵਲੀ ਦੇ ਵਿੱਚ ਬਣਿਆ, ਖੂਬਸੂਰਤ ਪਹਾੜਾਂ ਦੇ ਵਿੱਚ ਚਾਰੇ ਪਾਸੇ ਖੇਤ ਨੇ, ਤਾਂ ਤੁਸੀਂ ਇੱਥੇ ਆ ਸਕਦੇ ਹੋ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।